Harff Punjabi ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਿਲੇਬਸ ਰਿਲੇਟਡ ਤੇ ਆਮ ਵੀਡੀਓ ਇਸ ਵਿੱਚ ਤੁਹਾਨੂੰ ਮਿਲ ਜਾਣਗੀਆਂ। ਸਾਲ ਦੇ ਅੰਤਮ ਦਿਨਾਂ 'ਚ ਅਸੀਂ ਸਭ ਪੂਰੇ ਸਾਲ ਦਾ ਮੁਲਾਂਕਣ ਕਰਦੇ ਹਾਂ ਕਿ ਅਸੀਂ ਕੀ ਕੀਤਾ, ਅਸੀਂ ਆਪਣੇ ਨਿਸ਼ਾਨੇ ਪੂਰੇ ਕੀਤੇ ਜਾਂ ਨਹੀਂ। ਤੇ ਅੱਜ ਦਾ ਜਿਹੜਾ ਨਿਸ਼ਾਨਾ ਹੈ, ਉਹ ਹੈ ਦੂਜਿਆਂ ਨੂੰ ਮਾਫ ਕਰਨਾ। ਪਰ ਇਮੋਸ਼ਨਲੀ ਅਸੀਂ ਕਿਸ ਤਰ੍ਹਾਂ ਦਾ ਵਰ੍ਹਾ ਬਿਤਾਇਆ ਹੈ, ਇਹ ਵੀ ਦੇਖਣਾ ਜ਼ਰੂਰੀ ਹੈ। ਤੇ ਆਓ ਇਸ ਵਰ੍ਹੇ ਦੇ ਅੰਤਮ ਦਿਨਾਂ 'ਚ ਆਪਣੇ ਆਪ ਨੂੰ ਹੋਰ ਵਧੀਆ ਬਣਾਉਣ ਲਈ ਉਹਨਾਂ ਸਭ ਲੋਕਾਂ ਨੂੰ ਮਾਫ ਕਰ ਦਈਏ ਜਿਨ੍ਹਾਂ ਨਾਲ ਸਾਡਾ ਕੋਈ ਮਤਭੇਦ ਸੀ, ਜਾਣੇ ਅਣਜਾਣੇ ਸਾਡੇ ਤੋਂ ਜਾਂ ਕਿਸੇ ਸਾਡੇ ਸਾਕ ਸੰਬੰਧੀ ਮਿੱਤਰ ਦੋਸਤ ਤੋਂ ਗਲਤੀ ਹੋ ਗਈ। ਤੇ ਆਓ ਫਿਰ ਵੱਡਾ ਜਿਹਾ ਦਿਲ ਕਰਕੇ ਮਾਫ ਕਰ ਦਈਏ ਤੇ ਉਹ ਵੀ ਸਾਨੂੰ ਮਾਫ ਕਰ ਦੇਣਗੇ। ਮਾਫੀ ਇੱਕ ਇਤਰ ਦੀ ਤਰ੍ਹਾਂ ਹੈ ਜੋ ਦੂਸਰੇ ਲਈ ਇੱਕ ਤੋਹਫ਼ਾ ਹੈ ਤੇ ਉਸ ਦੀ ਸ਼ਖਸੀਅਤ ਨੂੰ, ਸਾਡੀ ਸ਼ਖਸੀਅਤ ਨੂੰ ਤੇ ਉਸ ਦੀ ਸ਼ਖਸੀਅਤ ਨੂੰ ਇੱਕ ਤਰ੍ਹਾਂ ਨਾਲ ਮਹਿਕਾ ਦਿੰਦੀ ਹੈ ਜੋ ਸਾਡੇ ਤੋਂ ਨਾਰਾਜ਼ ਹਨ। ਮਾਫੀ ਰਿਸ਼ਤਿਆਂ ਨੂੰ ਮਜ਼ਬੂਤ ਕਰਦੀ ਹੈ, ਬਦਲੇ ਦੀ ਭਾਵਨਾ ਨੂੰ ਖਤਮ ਕਰਦੀ ਹੈ। ਮਾਫੀ ਸਾਡਾ ਸਤਿਕਾਰ ਵਧਾਉਂਦੀ ਹੈ। ਮਾਫੀ ਪਛਤਾਵਾ ਕਰਨ ਨਾਲੋਂ ਬਿਹਤਰ ਹੈ, ਦੁੱਖ ਮਨਾਉਣ ਤੋਂ ਵੀ ਵਧੀਆ ਹੈ। ਇਹ ਸਾਡੇ ਜਿਉਂਦੇ ਅਤੇ ਸੰਵੇਦਨਸ਼ੀਲ ਹੋਣ ਦਾ ਪ੍ਰਗਟਾਵਾ ਹੈ। ਹੋਈਆਂ ਭੁੱਲਾਂ ਦਾ ਪਛਤਾਵਾ ਮਾਫੀ ਦਾ ਮੁੱਖ ਮਕਸਦ ਹੈ। ਮਾਫੀ ਮੁਹੱਬਤ ਦਾ ਸਿਰਨਾਵਾਂ ਹੈ। ਮਾਫੀ ਗੁੱਸੇ ਦੀ ਅੱਗ 'ਤੇ ਠੰਡਾ ਪਾਣੀ ਪਾਉਣ ਦਾ ਕੰਮ ਕਰਦੀ ਹੈ। ਮਾਫੀ ਤਣਾਅ ਘਟਾਉਂਦੀ ਹੈ। ਮਾਫੀ ਮੰਗਣ ਲਈ ਤੇ ਮਾਫ ਕਰ ਦੇਣ ਲਈ ਹਿੰਮਤ ਤੇ ਹੌਸਲਾ ਹੋਣਾ ਵੀ ਜ਼ਰੂਰੀ ਹੈ। ਤੇ ਫਿਰ ਦੱਸੀਏ ਮਾਫੀ ਮੰਗਣ ਦੇ ਢੰਗ। ਪਹਿਲਾ ਢੰਗ ਹੈ, ਮਾਫੀ ਪੱਤਰ ਲਿਖ ਕੇ ਮੰਗੀ ਜਾ ਸਕਦੀ ਹੈ। ਆਹਮੋ ਸਾਹਮਣੇ ਬੈਠ ਕੇ ਆਪਣੇ ਗਿਲੇ ਸ਼ਿਕਵਿਆਂ 'ਤੇ ਗੱਲਬਾਤ ਕਰਕੇ ਮਾਫੀ ਮੰਗੀ ਜਾ ਸਕਦੀ ਹੈ। ਮਾਫੀ ਹੱਸ ਕੇ ਮੰਗੀ ਜਾ ਸਕਦੀ ਹੈ। ਕਿਸੇ ਨੂੰ ਕੋਈ ਚੰਗਾ ਦਿਨ ਯਾਦ ਕਰਾ ਕੇ ਮੰਗੀ ਜਾ ਸਕਦੀ ਹੈ ਤੇ ਕਿਸੇ ਦੇ ਰਾਹੀਂ ਵੀ ਮਾਫੀ ਮੰਗੀ ਜਾ ਸਕਦੀ ਹੈ। ਤੇ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਹੈ, ਆਪਣੇ ਮਿੱਤਰਾਂ ਸੰਬੰਧੀਆਂ ਨੂੰ ਇੱਕ ਸੁਨੇਹਾ ਭੇਜ ਕੇ ਅਸੀਂ ਮਾਫੀ ਮੰਗ ਸਕਦੇ ਹਾਂ। ਫਿਰ ਸੋਚਦੇ ਕੀ ਹੋ? ਤੁਸੀਂ ਵੀ ਸਾਲ ਦੇ ਅੰਤਲੇ ਦਿਨਾਂ ਵਿੱਚ ਆਪਣੇ ਜਾਂ ਦੂਜਿਆਂ ਦੀਆਂ ਗਲਤੀਆਂ ਬਦਲੇ ਹੋਈਆਂ ਭੁੱਲਾਂ ਲਈ ਮਾਫੀ ਮੰਗੋ ਤੇ ਮਾਫ ਵੀ ਕਰ ਦਿਓ ਤੇ ਨਵੇਂ ਵਰ੍ਹੇ ਵੱਲ ਇੱਕ ਨਵਾਂ ਕਦਮ ਵਧਾਓ, ਖੁਸ਼ੀਆਂ ਦਾ, ਖੇੜਿਆਂ ਦਾ, ਮਨ ਦੀ ਸ਼ਾਂਤੀ ਦਾ, ਸਬਰ ਸੰਤੋਖ ਦਾ ਤੇ ਜੀਵਨ ਵਿੱਚ ਅਨੁਸ਼ਾਸਨ ਤੇ ਉਤਸ਼ਾਹ ਦਾ। ਸਭ ਨੂੰ ਨਵਾਂ ਵਰ੍ਹਾ ਮੁਬਾਰਕ। ਖੁਸ਼ੀਆਂ ਤੁਹਾਡੇ ਵਿਹੜੇ ਵਿੱਚ ਦਸਤਕ ਦੇਣ। ਨਵਾਂ ਵਰ੍ਹਾ ਮੁਬਾਰਕ।